ਹਾਈਵੇ ਫਿਲੌਰ ਵਿਚਕਾਰ ਹੋਇਆ ਦਰਦਨਾਕ ਹਾਦਸਾਔਰਤ ਦੀ ਹੋਈ ਦਰਦਨਾਕ ਮੌਤ। ਫਿਲੌਰ, 8 ਅਗਸਤ। ਸੜਕ ਹਾਦਸੇ ਦੌਰਾਨ ਇੱਕ ਔਰਤ ਦੀ ਹੋਈ ਦਰਦਨਾਕ ਮੌਤ। ਇਸ ਬਾਰੇ ਚ ਜਾਣਕਾਰੀ ਦਿੰਦੇ ਸੜਕ ਸੁਰੱਖਿਆ ਫੋਰਸ ਦੇ ਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਇੱਕ ਔਰਤ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪਹਿਚਾਣ ਸੰਤੋਸ਼ ਕੌਰ ਪਤਨੀ ਹਰਬੰਸ ਸਿੰਘ ਵਜੋਂ ਹੋਈ ਹੈ ਅਤੇ ਜੋ ਕਿ ਸ਼ਿਮਲਾਪੁਰੀ ਲੁਧਿਆਣਾ ਦੇ ਰਹਿਣ ਵਾਲੀ ਸੀ, ਜਿਸ ਦੀ ਉਮਰ 50 ਸਾਲ ਦੇ ਕਰੀਬ ਸੀ ਅਤੇ ਅੱਜ ਰਾਤ 8 ਵਜੇ ਦੇ ਕਰੀਬ ਸਿਕਸ ਲਾਈਨ ਨੂੰ ਕ੍ਰੋਸ ਕਰਦੇ ਹੋਏ ਅਣਪਛਾਤੇ ਵਾਹਨ ਵੱਲੋਂ ਟੱਕਰ ਮਾਰ ਦਿੱਤੀ, ਜਿਸ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇਸ ਦੁਰਘਟਨਾ ਦੀ ਸੂਚਨਾ ਉਸ ਦੇ ਪੁੱਤਰ ਵਿੱਕੀ ਨੂੰ ਦੇ ਦਿੱਤੀ ਅਤੇ ਮੌਕੇ ਤੇ ਆਏ ਫਿਲੌਰ ਦੇ ਥਾਣਾ ਅਫਸਰ ਕਾਬਲ ਸਿੰਘ ਵੱਲੋਂ ਬੋਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ 108 ਨੰਬਰ ਦੀ ਐਂਬੂਲੈਂਸ ਦੀ ਮਦਦ ਨਾਲ ਪੋਸਟਮਾਰਟਮ ਲਈ ਫਿਲੌਰ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਅਤੇ ਸੜਕ ਸੁਰੱਖਿਆ ਫੋਰਸ ਦੀ ਟੀਮ ਵੱਲੋਂ ਰਾਸਤੇ ਨੂੰ ਚਾਲੂ ਕਰਵਾ ਦਿੱਤਾ ਗਿਆ। ਕੈਮਰਾਮੈਨ ਪਵਨ ਪਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ, ਮੇਨ ਜੀ ਰੂਟ ਤੇ ਤੈਨਾਤ ਹਾਂ। ਸਾਨੂੰ 8 ਕੁ ਵਜੇ ਕਰੀਬ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਨੇੜੇ ਸਰਜੀਤ ਢਾਬਾ ਐਕਸੀਡੈਂਟ ਹੋਇਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਇੱਕ ਲੇਡੀਜ਼ ਦੀ ਡੈਥ ਹੋ ਚੁੱਕੀ ਸੀ, ਕੋਈ ਅਣਪਛਾਤਾ ਵਾਹਨ ਉਹਨੂੰ ਟੱਕਰ ਮਾਰ ਗਿਆ। ਜਿਹੜੀ ਲੇਡੀ ਦਾ ਨਾਮ ਹੈਗਾ ਜੀ ਸੰਤੋਸ਼ ਕੌਰ, ਵਾਈਫ ਆਫ ਹਰਵੰਸ ਸਿੰਘ, ਸ਼ਿਮਲਾਪੁਰੀ ਲੁਧਿਆਣਾ ਦੇ ਰਹਿਣ ਵਾਲੇ ਆ ਇਹ। ਇਹਨਾਂ ਦਾ ਬੇਟਾ ਵਿੱਕੀ ਆ, ਉਹਨਾਂ ਇਨਫੋਰਮ ਹੋ ਗਿਆ ਜੀ ਤੇ ਡਿਊਟੀ ਅਫਸਰ ਕਾਬਲ ਸਿੰਘ ਮੌਕੇ ਤੇ ਥਾਣਾ ਫਿਲੌਰ ਹਾਜ਼ਰ ਆਏ।
ਕਿੰਨੀ ਕੁ ਉਮਰ ਹੈ ਜੀ?
50 ਸਾਲ ਤੋਂ ਉੱਪਰ ਹੀ ਆ ਜੀ।
ਕਿੰਨੇ ਕੁ ਵਜੇ ਨਾਲ ਹਾਦਸਾ ਹੋਇਆ ਹੈ?
ਸਾਨੂੰ 8 ਵਜੇ ਫੋਨ ਆਇਆ ਜੀ, ਉਸ ਤੋਂ ਪਹਿਲਾਂ ਹੋਇਆ ਹੋਊਗਾ ਜੀ।
ਕੀ ਪਰਿਵਾਰ ਨਾਲ ਸੰਪਰਕ ਹੋ
ਪਰਿਵਾਰ ਨਾਲ ਹੋ ਗਿਆ ਜੀ, ਇਹਨਾਂ ਦੇ ਬੇਟੇ ਨਾਲ ਸੰਪਰਕ ਹੋ ਗਿਆ ਜੀ, ਉਹ ਚੱਲ ਪਿਆ ਲੁਧਿਆਣੇ ਤੋਂ।
ਅੱਛਾ, ਬੋਡੀ?
ਬੋਡੀ ਹਸਪੀਟਲ ਭੇਜਤੀ ਆ ਜੀ ਸਿਵਲ।